ਸਭ ਤੋਂ ਛੋਟੀ ਜਿਸਤ ਅਭਾਜ ਸੰਖਿਆ ਕਿਹੜੀ ਹੈ? ਅਸੀਂ ਜਾਣਦੇ ਹਾਂ, ਜਿਸ ਸੰਖਿਆ ਦੇ ਸਿਰਫ ਦੋ ਗੁਣਨਖੰਡ ਹੋਣ, ਉਸ ਨੂੰ ਅਭਾਜ ਸੰਖਿਆ ਆਖਦੇ ਹਨ, ਜਿਵੇਂ 2, 3, 5, 7, 11 ਆਦਿ। ਇਸ ਲਈ ਸਭ ਤੋਂ ਛੋਟੀ ਅਭਾਜ ਸੰਖਿਆ 2 ਹੈ ਅਤੇ ਆਪਸ਼ਨ ਸੀ ਇਸ ਸਵਾਲ ਦਾ ਸਹੀ ਜਵਾਬ ਹੈ। ਕਿਹੜੀ ਸੰਖਿਆ ਨਾ ਭਾਜ ਹੈ ਅਤੇ ਨਾ ਅਭਾਜ ਹੈ? ਸੰਖਿਆ 1 ਦਾ ਸਿਰਫ ਇੱਕ ਹੀ ਗੁਣਨਖੰਡ ਹੈ। ਇਸ ਲਈ ਸੰਖਿਆ 1 ਨਾ ਤਾਂ ਭਾਜ ਹੈ ਅਤੇ ਨਾ ਹੀ ਅਭਾਜ। ਆਪਸ਼ਨ ਏ ਇਸ ਸਵਾਲ ਦਾ ਸਹੀ ਜਵਾਬ ਹੈ। 70 ਤੋਂ 80 ਤੱਕ ਕਿਹੜੀਆਂ ਅਭਾਜ ਸੰਖਿਆਵਾਂ ਹਨ? ਜਿਨ੍ਹਾਂ ਸੰਖਿਆਵਾਂ ਦੇ ਸਿਰਫ ਦੋ ਗੁਣਨਖੰਡ ਹੁੰਦੇ ਹਨ, ਉਹਨਾਂ ਨੂੰ ਅਭਾਜ ਸੰਖਿਆ ਆਖਦੇ ਹਨ। ਸੰਖਿਆ 70 ਤੋਂ ਲੈ ਕੇ 80 ਤੱਕ ਦੇ ਵਿਚਕਾਰ 71, 73 ਅਤੇ 79 ਦੇ ਸਿਰਫ ਦੋ ਦੋ ਗੁਣਨਖੰਡ ਹਨ। ਇਸ ਲਈ ਆਪਸ਼ਨ ਡੀ ਇਸ ਸਵਾਲ ਦਾ ਸਹੀ ਜਵਾਬ ਹੈ। 75 ਅਤੇ 90 ਦਾ ਮਹੱਤਮ ਸਮਾਪਵਰਤਕ ਕੀ ਹੈ? ਉਪਰੋਕਤ ਸਵਾਲ ਨੂੰ ਹੱਲ ਕਰਨ ਤੇ 75 ਅਤੇ 90 ਦਾ ਮਹੱਤਮ ਸਮਾਪਵਰਤਕ 15 ਆਉਂਦਾ ਹੈ। ਇਸ ਲਈ ਆਪਸ਼ਨ ਸੀ ਇਸ ਸਵਾਲ ਦਾ ਸਹੀ ਜਵਾਬ ਹੈ।
12, 18 ਅਤੇ 24 ਦਾ ਲਘੁੱਤਮ ਸਮਾਪਵਰਤਕ ਕੀ ਹੈ? ਉਪਰੋਕਤ ਸਵਾਲ ਨੂੰ ਹੱਲ ਕਰਨ ਤੋਂ ਬਾਅਦ 12, 18 ਅਤੇ 24 ਦਾ ਲਘੁੱਤਮ ਸਮਾਪਵਰਤਕ 72 ਆਉਂਦਾ ਹੈ। ਇਸ ਲਈ ਇਸ ਸਵਾਲ ਦਾ ਸਹੀ ਜਵਾਬ ਆਪਸ਼ਨ ਏ ਹੈ। ਹੇਠਾਂ ਦਿੱਤੀਆਂ ਸੰਖਿਆਵਾਂ ਵਿੱਚੋਂ ਕਿਹੜੀ ਸੰਖਿਆ ਲਘੁੱਤਮ ਸਮਾਪਵਰਤਕ ਨਹੀਂ ਹੋ ਸਕਦੀ, ਜੇਕਰ ਮਹੱਤਮ ਸਮਾਪਵਰਤਕ 8 ਹੈ? ਉਪਰੋਕਤ ਸਵਾਲ ਵਿੱਚ ਸੰਖਿਆ 48, 24 ਅਤੇ 56 8 ਦੇ ਗੁਣਜ ਹਨ, ਪਰ ਸੰਖਿਆ 60 8 ਦਾ ਗੁਣਜ ਨਹੀਂ ਹੈ। ਇਸ ਲਈ ਆਪਸ਼ਨ ਬੀ ਇਸ ਸਵਾਲ ਦਾ ਸਹੀ ਜਵਾਬ ਹੈ। ਵੱਡੇ ਤੋਂ ਵੱਡਾ ਕਿਹੜਾ ਫੀਤਾ ਹੈ ਜੋ 24 ਮੀਟਰ ਅਤੇ 30 ਮੀਟਰ ਦੀਆਂ ਲੰਬਾਈਆਂ ਨੂੰ ਪੂਰੀ ਤਰ੍ਹਾਂ ਮਾਪ ਸਕੇ? ਉਪਰੋਕਤ ਸਵਾਲ ਨੂੰ ਹੱਲ ਕਰਨ ਲਈ 24 ਅਤੇ 30 ਦਾ ਮਹੱਤਮ ਸਮਾਪਵਰਤਕ ਪਤਾ ਕਰਦੇ ਹਾਂ। 24 ਦੇ ਗੁਣਨਖੰਡ 2 ਗੁਣਾ 2 ਗੁਣਾ 2 ਗੁਣਾ 3 ਅਤੇ 30 ਦੇ ਗੁਣਨਖੰਡ 2 ਗੁਣਾ 3 ਗੁਣਾ 5 ਹਨ। ਇਹਨਾਂ ਦੇ ਸਾਂਝੇ ਗੁਣਨਖੰਡ 2 ਗੁਣਾ 3 ਹਨ। ਇਸ ਲਈ 24 ਅਤੇ 30 ਦਾ ਮਹੱਤਮ ਸਮਾਪਵਰਤਕ 6 ਹੈ ਅਤੇ ਆਪਸ਼ਨ ਸੀ ਇਸ ਸਵਾਲ ਦਾ ਸਹੀ ਜਵਾਬ ਹੈ। ਕਿਹੜੀ ਛੋਟੀ ਤੋਂ ਛੋਟੀ ਸੰਖਿਆ ਹੈ ਜੋ 8 ਅਤੇ 12 ਨਾਲ ਪੂਰੀ ਪੂਰੀ ਵੰਡੀ ਜਾਵੇਗੀ? ਉਪਰੋਕਤ ਸਵਾਲ ਨੂੰ ਹੱਲ ਕਰਨ ਲਈ 8 ਅਤੇ 12 ਦਾ ਲਘੁੱਤਮ ਸਮਾਪਵਰਤਕ ਪਤਾ ਕਰਦੇ ਹਾਂ। 8 ਅਤੇ 12 ਦਾ ਲਘੁੱਤਮ ਸਮਾਪਵਰਤਕ 24 ਹੈ। ਇਸ ਲਈ ਆਪਸ਼ਨ ਡੀ ਇਸ ਸਵਾਲ ਦਾ ਸਹੀ ਜਵਾਬ ਹੈ।
26 ਅਤੇ 39 ਦਾ ਲਘੁੱਤਮ ਸਮਾਪਵਰਤਕ ਪਤਾ ਕਰੋ। ਅਭਾਜ ਗੁਣਨਖੰਡ ਵਿਧੀ ਰਾਹੀਂ ਹੱਲ ਕਰਕੇ 26 ਅਤੇ 39 ਦਾ ਲਘੁੱਤਮ ਸਮਾਪਵਰਤਕ 78 ਆਉਂਦਾ ਹੈ ਅਤੇ ਆਪਸ਼ਨ ਬੀ ਇਸ ਸਵਾਲ ਦਾ ਸਹੀ ਜਵਾਬ ਹੈ। ਸਵਾਲ ਨੰਬਰ 10 ਨੂੰ ਹੱਲ ਕਰਨ ਲਈ ਅਸੀਂ 65 ਦੇ ਗੁਣਨਖੰਡ ਪਤਾ ਕਰਦੇ ਹਾਂ। 65 ਦੇ ਗੁਣਨਖੰਡ ਹਨ 5 ਗੁਣਾ 13। ਇਸ ਲਈ ਆਪਸ਼ਨ ਡੀ ਇਸ ਸਵਾਲ ਦਾ ਸਹੀ ਜਵਾਬ ਹੈ। ਹੇਠ ਦਿੱਤੀਆਂ ਸੰਖਿਆਵਾਂ ਵਿੱਚੋਂ ਕਿਹੜੀ ਭਾਜ ਸੰਖਿਆ ਹੈ? ਅਸੀਂ ਜਾਣਦੇ ਹਾਂ, ਜਿਸ ਸੰਖਿਆ ਦੇ ਦੋ ਤੋਂ ਵੱਧ ਗੁਣਨਖੰਡ ਹੁੰਦੇ ਹਨ, ਉਹ ਭਾਜ ਸੰਖਿਆ ਅਖਵਾਉਂਦੀ ਹੈ। ਉਪਰੋਕਤ ਸਵਾਲ ਦੀਆਂ ਦਿੱਤੀਆਂ ਗਈਆਂ ਸੰਖਿਆਵਾਂ ਵਿੱਚੋਂ ਸੰਖਿਆ 21 ਦੇ ਗੁਣਨਖੰਡ ਦੋ ਤੋਂ ਵੱਧ ਹਨ। ਇਸ ਲਈ ਆਪਸ਼ਨ ਸੀ ਇਸ ਸਵਾਲ ਦਾ ਸਹੀ ਜਵਾਬ ਹੈ। ਹੇਠ ਦਿੱਤੀਆਂ ਸੰਖਿਆਵਾਂ ਵਿੱਚੋਂ ਕਿਹੜੀ ਸੰਖਿਆ 19 ਦਾ ਗੁਣਜ ਹੈ? ਉਪਰੋਕਤ ਸਵਾਲ ਵਿੱਚ ਦਿੱਤੀਆਂ ਸੰਖਿਆਵਾਂ ਵਿੱਚੋਂ ਸੰਖਿਆ 171 19 ਦਾ ਗੁਣਜ ਹੈ। ਆਪਸ਼ਨ ਏ ਇਸ ਸਵਾਲ ਦਾ ਸਹੀ ਜਵਾਬ ਹੈ। 15, 45 ਅਤੇ 105 ਦਾ ਮਹੱਤਮ ਸਮਾਪਵਰਤਕ ਪਤਾ ਕਰੋ। ਸੰਖਿਆ 15, 45 ਅਤੇ 105 ਦਾ ਮਹੱਤਮ ਸਮਾਪਵਰਤਕ 15 ਹੈ। ਇਸ ਸਵਾਲ ਦਾ ਸਹੀ ਜਵਾਬ ਆਪਸ਼ਨ ਏ ਹੈ।
ਦੋ ਅਭਾਜ ਸੰਖਿਆਵਾਂ ਦਾ ਮਹੱਤਮ ਸਮਾਪਵਰਤਕ ਕੀ ਹੋਵੇਗਾ? ਅਸੀਂ ਜਾਣਦੇ ਹਾਂ ਕਿ ਦੋ ਅਭਾਜ ਸੰਖਿਆਵਾਂ ਦਾ ਮਹੱਤਮ ਸਮਾਪਵਰਤਕ ਹਮੇਸ਼ਾ 1 ਹੁੰਦਾ ਹੈ। ਇਸ ਲਈ ਆਪਸ਼ਨ ਏ ਸਹੀ ਜਵਾਬ ਹੈ। ਸਕੂਲ ਵਿੱਚ ਤਿੰਨ ਘੰਟੀਆਂ ਕ੍ਰਮਵਾਰ 10 ਮਿੰਟ, 15 ਮਿੰਟ ਅਤੇ 20 ਮਿੰਟ ਬਾਅਦ ਵੱਜਦੀਆਂ ਹਨ। ਜੇਕਰ ਤਿੰਨੇ ਘੰਟੀਆਂ ਸਵੇਰੇ 9 ਵਜੇ ਇਕੱਠੀਆਂ ਵੱਜੀਆਂ ਹੋਣ, ਤਾਂ ਦੁਬਾਰਾ ਕਿੰਨੇ ਵਜੇ ਇਕੱਠੀਆਂ ਵੱਜਣਗੀਆਂ? ਉਪਰੋਕਤ ਸਵਾਲ ਨੂੰ ਹੱਲ ਕਰਨ ਲਈ ਆਓ 10, 15 ਅਤੇ 20 ਦਾ ਲਘੁੱਤਮ ਸਮਾਵਰਤਕ ਪਤਾ ਕਰੀਏ। ਸੰਖਿਆ 10, 15 ਅਤੇ 20 ਦਾ ਲਘੁੱਤਮ ਸਮਾਵਰਤਕ 60 ਹੈ। ਇਸ ਲਈ ਉਪਰੋਕਤ ਘੰਟੀਆਂ 60 ਮਿੰਟ ਬਾਅਦ ਦੁਬਾਰਾ ਇਕੱਠੀਆਂ ਵੱਜਣਗੀਆਂ। ਅਸੀਂ ਜਾਣਦੇ ਹਾਂ 60 ਮਿੰਟ ਤੋਂ ਭਾਵ 1 ਘੰਟਾ ਹੁੰਦਾ ਹੈ। ਇਸ ਲਈ ਇਹ ਤਿੰਨੇ ਘੰਟੀਆਂ 1 ਘੰਟੇ ਬਾਅਦ, ਭਾਵ 10 ਵਜੇ ਦੁਬਾਰਾ ਇਕੱਠੀਆਂ ਵੱਜਣਗੀਆਂ। ਆਪਸ਼ਨ ਸੀ ਇਸ ਸਵਾਲ ਦਾ ਸਹੀ ਜਵਾਬ ਹੈ। ਪੈਟਰਨ ਨੂੰ ਚੰਗੀ ਤਰ੍ਹਾਂ ਸਮਝ ਕੇ ਪ੍ਰਸ਼ਨਾਂ ਦੇ ਜਵਾਬ ਦਿਓ। ਦਿਖਾਏ ਗਏ ਪਹਿਲੇ ਪੈਟਰਨ ਵਿੱਚ ਟਾਂਕ ਸੰਖਿਆਵਾਂ ਦੇ ਜੋੜ ਨੂੰ ਦਿਖਾਇਆ ਗਿਆ ਹੈ। ਇੱਕ ਟਾਂਕ ਸੰਖਿਆ ਬਰਾਬਰ ਹੈ 1 ਗੁਣਾ 1 ਦੇ। ਪਹਿਲੀਆਂ ਦੋ ਟਾਂਕ ਸੰਖਿਆਵਾਂ ਦਾ ਜੋੜ ਬਰਾਬਰ ਹੈ 2 ਗੁਣਾ 2 ਦੇ। ਪਹਿਲੀਆਂ ਤਿੰਨ ਟਾਂਕ ਸੰਖਿਆਵਾਂ ਦਾ ਜੋੜ ਬਰਾਬਰ ਹੈ 3 ਗੁਣਾ 3 ਦੇ। ਪਹਿਲੀਆਂ ਚਾਰ ਟਾਂਕ ਸੰਖਿਆਵਾਂ ਦਾ ਜੋੜ ਬਰਾਬਰ ਹੈ 4 ਗੁਣਾ 4 ਦੇ। ਇਸੇ ਤਰ੍ਹਾਂ ਦੂਸਰੇ ਪੈਟਰਨ ਵਿੱਚ ਜਿਸਤ ਸੰਖਿਆਵਾਂ ਦੇ ਜੋੜ ਨੂੰ ਦਿਖਾਇਆ ਗਿਆ ਹੈ। ਪਹਿਲੀ ਜਿਸਤ ਸੰਖਿਆ ਬਰਾਬਰ ਹੈ 1 ਗੁਣਾ 2 ਦੇ। ਪਹਿਲੀਆਂ ਦੋ ਜਿਸਤ ਸੰਖਿਆਵਾਂ ਦਾ ਜੋੜ ਬਰਾਬਰ ਹੈ 2 ਗੁਣਾ 3 ਦੇ। ਪਹਿਲੀਆਂ ਤਿੰਨ ਜਿਸਤ ਸੰਖਿਆਵਾਂ ਦਾ ਜੋੜ ਬਰਾਬਰ ਹੈ 3 ਗੁਣਾ 4 ਦੇ। ਅਤੇ ਇਸੇ ਤਰ੍ਹਾਂ ਪਹਿਲੀਆਂ ਚਾਰ ਜਿਸਤ ਸੰਖਿਆਵਾਂ ਦਾ ਜੋੜ ਬਰਾਬਰ ਹੈ 4 ਗੁਣਾ 5 ਦੇ।
ਉੱਪਰ ਦਿਖਾਏ ਪੈਟਰਨ ਨੂੰ ਸਮਝਦੇ ਹੋਏ ਪਹਿਲੀਆਂ 6 ਟਾਂਕ ਸੰਖਿਆਵਾਂ ਦਾ ਜੋੜ ਪਤਾ ਕਰੋ। ਦਿਖਾਏ ਗਏ ਪੈਟਰਨ ਅਨੁਸਾਰ ਪਹਿਲੀਆਂ 6 ਟਾਂਕ ਸੰਖਿਆਵਾਂ ਦਾ ਜੋੜ ਪਤਾ ਕਰਨ ਲਈ 6 ਨੂੰ 6 ਨਾਲ ਗੁਣਾ ਕਰਦੇ ਹਾਂ। ਇਸ ਤਰ੍ਹਾਂ ਪਹਿਲੀਆਂ 6 ਟਾਂਕ ਸੰਖਿਆਵਾਂ ਦਾ ਜੋੜ 36 ਹੈ ਅਤੇ ਆਪਸ਼ਨ ਡੀ ਇਸ ਸਵਾਲ ਦਾ ਸਹੀ ਜਵਾਬ ਹੈ। ਉੱਪਰ ਦਿਖਾਏ ਪੈਟਰਨ ਨੂੰ ਸਮਝਦੇ ਹੋਏ ਪਹਿਲੀਆਂ 10 ਟਾਂਕ ਸੰਖਿਆਵਾਂ ਦਾ ਜੋੜ ਪਤਾ ਕਰੋ। ਦਿਖਾਏ ਗਏ ਪੈਟਰਨ ਅਨੁਸਾਰ ਪਹਿਲੀਆਂ 10 ਟਾਂਕ ਸੰਖਿਆਵਾਂ ਦਾ ਜੋੜ ਪਤਾ ਕਰਨ ਲਈ 10 ਨੂੰ 10 ਨਾਲ ਗੁਣਾ ਕਰਦੇ ਹਾਂ। ਇਸ ਤਰ੍ਹਾਂ ਪਹਿਲੀਆਂ 10 ਟਾਂਕ ਸੰਖਿਆਵਾਂ ਦਾ ਜੋੜ 100 ਹੈ ਅਤੇ ਆਪਸ਼ਨ ਸੀ ਇਸ ਸਵਾਲ ਦਾ ਸਹੀ ਜਵਾਬ ਹੈ। ਉੱਪਰ ਦਿਖਾਏ ਪੈਟਰਨ ਨੂੰ ਸਮਝਦੇ ਹੋਏ ਪਹਿਲੀਆਂ 8 ਜਿਸਤ ਸੰਖਿਆਵਾਂ ਦਾ ਜੋੜ ਪਤਾ ਕਰੋ। ਦਿਖਾਏ ਗਏ ਪੈਟਰਨ ਅਨੁਸਾਰ ਪਹਿਲੀਆਂ 8 ਜਿਸਤ ਸੰਖਿਆਵਾਂ ਦਾ ਜੋੜ ਪਤਾ ਕਰਨ ਲਈ 8 ਨੂੰ 9 ਨਾਲ ਗੁਣਾ ਕਰਦੇ ਹਾਂ ਅਤੇ ਪਹਿਲੀਆਂ 8 ਜਿਸਤ ਸੰਖਿਆਵਾਂ ਦਾ ਜੋੜ 72 ਹੈ। ਇਸ ਲਈ ਇਸ ਸਵਾਲ ਦਾ ਸਹੀ ਜਵਾਬ ਆਪਸ਼ਨ ਸੀ ਹੈ। ਉੱਪਰ ਦਿਖਾਏ ਪੈਟਰਨ ਨੂੰ ਸਮਝਦੇ ਹੋਏ ਪਹਿਲੀਆਂ 9 ਜਿਸਤ ਸੰਖਿਆਵਾਂ ਦਾ ਜੋੜ ਪਤਾ ਕਰੋ। ਦਿਖਾਏ ਗਏ ਪੈਟਰਨ ਅਨੁਸਾਰ ਪਹਿਲੀਆਂ 9 ਜਿਸਤ ਸੰਖਿਆਵਾਂ ਦਾ ਜੋੜ ਪਤਾ ਕਰਨ ਲਈ 9 ਨੂੰ 10 ਨਾਲ ਗੁਣਾ ਕਰਦੇ ਹਾਂ। ਇਸ ਤਰ੍ਹਾਂ ਪਹਿਲੀਆਂ 9 ਜਿਸਤ ਸੰਖਿਆਵਾਂ ਦਾ ਜੋੜ 90 ਹੈ ਅਤੇ ਆਪਸ਼ਨ ਡੀ ਇਸ ਸਵਾਲ ਦਾ ਸਹੀ ਜਵਾਬ ਹੈ। ਇੱਕ ਸੜਕ ਦੇ ਨਾਲ-ਨਾਲ 24 ਮੀਟਰ ਦੀ ਸਮਾਨ ਦੂਰੀ ਤੇ ਖੰਭੇ ਲੱਗੇ ਹਨ। ਉਸੇ ਸੜਕ ਦੇ ਨਾਲ-ਨਾਲ ਪੱਥਰਾਂ ਦੇ ਢੇਰ 30 ਮੀਟਰ ਦੀ ਸਮਾਨ ਦੂਰੀ ਤੇ ਲੱਗੇ ਹਨ। ਜੇਕਰ ਪਹਿਲੀ ਪੱਥਰਾਂ ਦੀ ਢੇਰੀ ਖੰਭੇ ਦੇ ਹੇਠਲੇ ਭਾਗ ਦੇ ਨਾਲ ਲੱਗੀ ਹੋਵੇ ਤਾਂ ਘੱਟੋ-ਘੱਟ ਕਿੰਨੀ ਦੂਰੀ ਤੇ ਦੂਸਰੀ ਢੇਰੀ ਅਤੇ ਖੰਭਾ ਫੇਰ ਇਕੱਠੇ ਹੋਣਗੇ?
ਉਪਰੋਕਤ ਸਵਾਲ ਨੂੰ ਹੱਲ ਕਰਨ ਲਈ 24 ਅਤੇ 30 ਦਾ ਲਘੁੱਤਮ ਸਮਾਪਵਰਤਕ ਪਤਾ ਕਰਦੇ ਹਾਂ। ਸੰਖਿਆ 24 ਅਤੇ 30 ਦਾ ਲਘੁੱਤਮ ਸਮਾਪਵਰਤਕ 120 ਹੈ। ਇਸ ਤਰ੍ਹਾਂ ਇਸ ਸਵਾਲ ਦਾ ਸਹੀ ਜਵਾਬ ਆਪਸ਼ਨ ਡੀ ਹੈ।